ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੜ੍ਹ ਪੀੜਤਾਂ ਦੇ ਵਿੱਚ ਦੇ ਸੰਬੰਧ ਵਿੱਚ ਜੋ ਅੱਜ ਸਾਰਾ ਪੰਜਾਬ ਉਹਨਾਂ ਦੀ ਮਦਦ ਵਾਸਤੇ ਜਿੱਥੇ ਵੀ ਹੜ੍ਹ ਆਏ ਨੇ, ਉਤਰੇ ਹੋਏ ਨੇ, ਉੱਥੇ ਅੱਜ ਅਸੀਂ ਤਲਵੰਡੀ ਸਾਬੋ ਦੇ ਵਿੱਚ ਅਸੀਂ ਖੜੇ ਹਾਂ। ਅਸੀਂ ਇਹਨਾਂ ਤੋਂ, ਬਾਈ ਜੀ ਤੋਂ, ਰਵੀ ਕੁਮਾਰ ਤੋਂ, ਜੋ ਕਿ ਇਹਨਾਂ ਦੀ ਦੁਕਾਨ ਹੈ ਜੌਨ ਸਿੰਘ ਵਾਲੇ, ਇਹਨਾਂ ਦੀ ਦੁਕਾਨ ਹੈਗੀ ਹੈਗੀ ਇਹ ਤਲਵੰਡੀ ਸਾਬੋ ਦੇ ਵਿੱਚ ਜੌਨ ਸਿੰਘ ਵਾਲੇ ਵੱਜਦੇ ਨੇ। ਇਹਨਾਂ ਤੋਂ ਅਸੀਂ ਸਮਾਨ ਲਿਆ। ਜੋ ਇਹਨਾਂ ਨੇ ਸਾਨੂੰ ਸਮਾਨ ਦਿੱਤਾ, ਉਹ ਬਿਲਕੁਲ ਆਏ ਰੇਟ ਦੇ ਵਿੱਚ ਦਿੱਤਾ। ਬਹੁਤ ਵਧੀਆ ਗੱਲ ਆ। ਦੇਖੋ ਜੇ ਅੱਜ ਜਿਹੜੀ ਦੁੱਖ ਦੀ ਘੜੀ ਹੈ, ਜਿੱਥੇ ਅੱਜ ਅ, ਸਿੱਖ ਕਮਿਊਨਿਟੀ ਬਹੁਤ ਵੱਡੇ ਪੱਧਰ ਤੇ ਉਹਨਾਂ ਦੀ ਮਦਦ ਕਰ ਰਹੀ ਹੈ ਜਿਹੜੇ ਹੜ੍ਹ ਪੀੜਤ ਨੇ, ਉੱਥੇ ਸਾਡੇ ਹਿੰਦੂ ਭਰਾ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਅੱਜ ਖੜੇ ਨੇ। ਬਹੁਤ ਖੁਸ਼ੀ ਦੀ ਗੱਲ ਹੈ। ਇਸ ਰਿਸ਼ਤੇ ਨੂੰ ਕਹਿੰਦੇ ਹਾਂ ਅਸੀਂ ਨੌ ਮਾਹ ਦਾ ਰਿਸ਼ਤਾ। ਅੱਜ ਸਾਡੇ ਦੇ ਨਾਲ ਬਿਲਕੁਲ ਇਹ ਅੱਜ ਔਖ ਦੀ ਘੜੀ ਦੇ ਵਿੱਚ ਖੜੇ ਨੇ। ਜੋ ਵੀ ਅੱਜ ਇਹਨਾਂ ਤੋਂ ਅਸੀਂ ਸਮਾਨ ਲਿਆ, ਇਹਨਾਂ ਨੇ ਆਏ ਰੇਟ ਦੇ ਵਿੱਚ ਦਿੱਤਾ। ਇਸ ਤਰ੍ਹਾਂ ਹੀ ਸਾਰੇ ਪੰਜਾਬ ਦੇ ਲੋਕ ਆਪਾਂ ਇਸ ਤਰ੍ਹਾਂ ਇਕੱਠੇ ਹੋ ਕੇ ਆਪਾਂ ਉਹਨਾਂ ਲੋਕਾਂ ਦੀ ਜਿਹੜੇ ਅੱਜ ਇਸ ਦੁੱਖ ਦੇ ਵਿੱਚ, ਇਸ ਹੜ੍ਹ ਪੀੜਤ ਦੇ ਵਿੱਚ ਅੱਜ ਉਹ ਪ੍ਰਭਾਵਿਤ ਹੋਏ ਨੇ, ਉਹਨਾਂ ਦੀ ਮਦਦ ਕਰੀਏ ਤਾਂ ਬਹੁਤ ਵਧੀਆ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।